ਕਵਿਤਾ ਜੀ, ਖੁਸ਼ੀਆਂ ਖੇੜੇ। ਕਹਿੰਦੇ ਹਰ ਅੰਬੜੀ ਬਾਲਾਂ ਨੂੰ ਗੋਦ ਲੈ ਕੇ ਪਿਆਰ ਦੀਆਂ ਦੇ ਲੋਰੀਆਂ, ਖੇੜੇ ਖੁਸ਼ੀਆਂ ਦੇ ਮਿਲਣ ਸੁਨੇਹੇ ਤੇ ਸੁੱਖਾਂ ਦੀਆਂ ਆਉਣ ਲੋਹੜੀਆਂ। ਉਹ ਖਾਲੀ ਰਹੇ ਨਾ ਉਮੀਦ ਕੋਈ ਦਿਲ ਦੀ, ਕਿਸੇ ਦੀ ਰੱਬਾ ਅੱਖ ਨਾ ਭਰੇ, ਤੋੜ ਰਹੇ ਨਾ ਕਿਸੇ ਨੂੰ ਕਿਸੇ ਗੱਲ ਦੀ, ਤੇ ਰੋਟੀ ਪੱਕੇ ਸਭ ਦੇ ਘਰੇ। ਸਿਹਰੇ ਵੀਰਾਂ ਦੇ ਸਿਰਾਂ ਤੇ ਰਹਿਣ ਵੱਝਦੇ, ਭੈਣਾਂ ਰਲ ਗਾਉਣ ਘੋੜੀਆਂ, ਖੁਸ਼ੀ ਖੇੜਿਆਂ ਦੇ ਮਿਲਣ ਸੁਨੇਹੇ। ਕਹਿੰਦਾ ਹਰ ਭੈਣ ਸਜਾਏ ਸੋਹਣੀ ਰੱਖੜੀ, ਵੀਰਨੇ ਦੀ ਬਾਂਹ ਫੜ ਕੇ, ਜੋੜੀ ਉੱਤੋਂ ਦੀ ਵਾਰ ਕੇ ਪਾਣੀ ਪੀਏ ਹਰ ਮਾਂ ਖੜ੍ਹ ਕੇ, ਪਏ ਕਿੱਕਲੀ ਵਿਹੜੇ ਦੇ ਵਿੱਚ ਸਭ ਦੇ, ਉੱਡ ਉੱਡ ਜਾਣ ਡੋਰੀਏ, ਖੇੜੇ ਖੁਸ਼ੀਆਂ ਦੇ ਆਉਣ ਸੁਨੇਹੇ। ਕਹਿੰਦਾ ਹਰ ਵੀਣੀ ਤੇ ਸੁਹਾਗ ਦੀਆਂ ਵੰਗਾਂ ਤੇ ਪੈਰਾਂ 'ਚ ਪੰਜੇਬ ਛਣਕੇ, ਰਹੇ ਮੱਥੇ ਤੇ ਸੰਧੂਰੀ ਫੁੱਲ ਖਿੜਿਆ ਸੁੱਖਾਂ ਦੀ ਬਹਾਰ ਬਣ ਕੇ। ਧੁੱਪ ਵਰਗਾ ਨਸੀਬ ਹੋਵੇ ਸਭ ਦਾ, ਜੱਗ ਉੱਤੇ ਜੀਣ ਜੋੜੀਆਂ, ਉਹ ਖੇੜੇ ਖੁਸ਼ੀਆਂ ਦੇ ਮਿਲਣ ਸੁਨੇਹੇ। ਉਹ ਤੱਤੀ ਜੰਗ ਦੀਆਂ ਰੁਕਣ ਹਵਾਵਾਂ ਤੇ ਅਮਨਾਂ ਦਾ ਬੂਰ ਨਾ ਝੜੇ, ਅੱਗ ਦੇ ਹੱਥਾਂ ਨਾਲ ਤਿਤਲੀ ਦੇ ਕੋਈ ਭੈੜਾ ਖੰਭ ਨਾ ਫੜੇ। ਠਰ ਬਰੂਦ ਚੰਦ ਸਾਰਾ ਤੇ ਮੁੱਕ ਜਾਣ ਗੰਨਾਂ ਗੋਲੀਆਂ, ਖੇੜੇ ਖੁਸ਼ੀਆਂ ਦੇ ਮਿਲਣ ਸੁਨੇਹੇ ਤੇ ਸੁੱਖ ਦੀਆਂ ਆਉਣ ਲੋਹੜੀਆਂ। ਉਹ ਖੇੜੇ ਖੁਸ਼ੀਆਂ ਦੇ ਮਿਲਣ ਸੁਨੇਹੇ ਤੇ ਸੁੱਖ ਦੀਆਂ ਆਉਣ ਲੋਹੜੀਆਂ। ਜੇ ਕਵਿਤਾ ਪਸੰਦ ਆਈ ਜੀ, ਸ਼ੇਅਰ ਜ਼ਰੂਰ ਕਰਿਓ। Thank you.